ਤੇ ਸਮਰਾਲਾ ਨੇੜਲੇ ਪਿੰਡ ਕੋਟਲਾ ਸ਼ਮਸਪੁਰ ਦੇ ਵਿੱਚ ਅਣਪਛਾਤੇ ਚੋਰਾਂ ਦੇ ਵੱਲੋਂ ਇੱਕ ਹਾਰਡਵੇਅਰ ਸੈਨੇਟਰੀ ਦੀ ਦੁਕਾਨ ਦੇ ਵਿੱਚ 6 ਮਹੀਨਿਆਂ 'ਚ ਤੀਜੀ ਵਾਰ ਇਸ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ। ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ ਹੈ ਤੇ ਮੌਕੇ ਤੋਂ ਫਰਾਰ ਹੋ ਗਏ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਪੀੜਤ ਦੁਕਾਨਦਾਰ ਨੇ ਦੱਸਿਆ ਕਿ ਅਣਪਛਾਤੇ ਚੋਰਾਂ ਨੇ ਕਟਰ ਦੇ ਨਾਲ ਸ਼ਟਰ ਵੱਢ ਕੇ ਦੁਕਾਨ 'ਚ ਦਾਖਲ ਹੋਏ। ਉਹਨਾਂ ਨੇ ਦੁਕਾਨ ਦੀ ਛੱਤ 'ਚ ਲੱਗੀ ਪੀਵੀਸੀ ਤੋੜ ਲਈ ਤਾਂ ਜੋ ਕੋਈ ਵੀ ਸਬੂਤ ਨਾ ਬਚੇ। ਇਸ ਤੋਂ ਬਾਅਦ ਚੋਰ ਦੁਕਾਨਦਾਰ 'ਚ ਪਈਆਂ ਮੋਟਰਾਂ, ਤਾਰਾਂ ਅਤੇ ਟੂਟੀਆਂ ਸਮੇਤ ਕਰੀਬ 5 ਲੱਖ ਰੁਪਏ ਦਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਨਾਮ ਦੱਸ ਦਿਓ ਜੀ ਆਪਣਾ। ਦੁਕਾਨ ਦਾ ਨਾਮ।
ਮੇਰਾ ਨਾਮ ਰਾਜਵੰਤ ਸਿੰਘ ਹੈ ਜੀ।
ਆਜੋ ਕਿਨੂੰ ਆਜੋ।
ਮਾਲਕ ਹੋ ਜੀ ਦੁਕਾਨ ਦੇ ਤੁਸੀਂ?
ਹਾਂਜੀ, ਇਹ ਮੇਰਾ ਬੇਟਾ ਜੀ।
ਕੀ ਮਾਮਲਾ ਹੋਇਆ ਅੱਜ ਜੀ?
ਮਾਮਲਾ ਜੀ ਤਾਂ ਸਮਝ ਲਓ ਵੀ ਜਦ ਰਾਤ ਕੈਮਰੇ ਚੈੱਕ ਕੀਤੇ ਨੇ 2:30 ਵਜੇ, ਤਾਂ ਅਸੀਂ ਦੇਖਿਆ ਵੀ ਬੱਲਬ ਬੁਝਿਆ ਸਾਡਾ, ਕੈਮਰੇ ਚੱਲਦੇ ਹੀ ਨਹੀਂ। ਉਸੇ ਟਾਈਮ ਅਸੀਂ ਭੱਜੇ ਘਰੋਂ। ਜਦ ਘਰੋਂ ਆ ਕੇ ਅਸੀਂ ਦੇਖਿਆ ਤਾਂ ਸਾਡਾ ਸ਼ਟਰ ਪੱਟਿਆ ਸੀ। ਜਾਂ ਅੰਦਰ ਆ ਕੇ ਚੈੱਕ ਕੀਤਾ, ਕੁਝ ਨਹੀਂ ਭਰਿਆ ਸਭ ਕੁਝ ਲੈ ਗਏ ਸਮਾਨ।
ਕੁਝ ਨਹੀਂ। ਹਾਂ, ਸਾਰਾ ਸਮਾਨ ਤੋੜਿਆ ਪਿਆ ਜੀ, ਟੂਟੀਆਂ ਸਾਰਾ।
ਕੀ ਕੀ ਸਮਾਨ ਲੈ ਕੇ ਗਏ ਨੇ ਜੀ?
ਟੂਟੀਆਂ ਲੈ ਗਏ, ਮੋਟਰਾਂ ਲੈ ਗਏ, ਬਾਕੀ ਹੋਰ ਤਾਰਾਂ ਤੂਰਾਂ ਪਈਆਂ ਨੇ, ਪੱਤਲਾ ਜਿੰਨਾ ਵੀ ਸਾਰੇ ਸਮਾਨ ਲੈ ਗਏ।
ਪਿੱਤਲ ਦਾ ਸਮਾਨ ਲੈ ਗਏ, ਤਾਰਾਂ ਲੈ ਗਏ।
ਲਗਭਗ ਕਿੰਨੇ ਕੁ ਦਾ ਸਮਾਨ ਹੈ ਜਿਹੜਾ ਨੁਕਸਾਨ ਹੋਇਆ?
ਘੱਟੋ ਘੱਟ ਹੁਣ ਦੀ ਚੋਰੀ ਦੀ 6 ਲੱਖ ਦੇ ਲਗਭਗ ਹੋਊਗੀ ਜੀ ਇਹ। ਅਗਰ ਇਹ ਜੇ ਸਾਡੀ 2 ਦਿਨ ਦੇ ਵਿੱਚ ਕਾਰਵਾਈ ਨਾ ਕੀਤੀ, ਅਸੀਂ ਰੋਡ ਜਾਮ ਕਰ ਦੇਣਾ, ਕਰਨਾ ਹੀ
ਰੋਡ ਜਾਮ ਕਰਨੇ ਕਾ ਨਹੀਂ,
ਪਹਿਲਾਂ ਵੀ ਚੋਰੀਆਂ ਹੋਈਆਂ,
ਕਰਨਾ। ਦੋ ਚੋਰੀਆਂ ਹੋਣੇ ਜੀ ਹੁਣੇ ਹੁਣੇ, ਸਮਝ ਲਓ ਵੀ।
ਇਸੇ ਦੁਕਾਨ 'ਚ?
ਹਾਂਜੀ, ਆਹ ਤੀਜੀ ਚੋਰੀ ਆ 6 ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਉਹਨਾਂ?
ਕੋਈ ਕਾਰਵਾਈ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਮਿਲਿਆ, ਕੋਈ ਕਾਰਵਾਈ ਨਹੀਂ, ਨਾ ਸੁਣਵਾਈ ਹੁੰਦੀ ਆ।
ਕੋਈ ਕਾਰਵਾਈ ਨਹੀਂ ਸਾਡੀ, ਕੋਈ ਸੁਣਵਾਈ ਨਹੀਂ ਸਾਡੀ।
ਪਹਿਲਾਂ ਤੁਸੀਂ ਸੀਸੀਟੀਵੀ ਫੁਟੇਜ ਵੀ ਦਿੱਤੀ ਹੋਣੀ ਆ ਪੁਲਿਸ ਨੂੰ,
ਦਿੱਤੀਆਂ ਸਾਰੀਆਂ ਸਾਡੇ ਕੋਲ ਵੀ ਨੇ ਜੀ, ਸਭ
ਸਾਡੇ
ਕੋਈ ਕਾਰ
ਦਿੱਤੀਆਂ ਨੇ, ਸਾਰੇ ਪ੍ਰੂਫ ਪਏ ਨੇ ਜੋ ਸਾਡੀਆਂ
ਪ੍ਰੂਫ ਹੈ ਨਹੀਂ, ਸਾਡੇ ਕੋਲ ਪ੍ਰੂਫ ਹੈ ਸਰ।
ਫੁਟੇਜ ਦੀ ਗੱਲ ਕਰੀਏ ਜੀ, ਫੁਟੇਜ ਪਹਿਲਾਂ ਦਿੱਤੀ ਸੀਗੀ?
ਅਸੀਂ ਦੋ ਜਿਹੜੀਆਂ ਪਹਿਲਾਂ ਚੋਰੀਆਂ ਹੋਈਆਂ ਨੇ ਸਾਡੀਆਂ, ਉਹਨਾਂ ਦੀ ਪੁਲਿਸ ਰਿਪੋਰਟ ਕਰਾ ਕੇ ਸਾਰੀ ਵੀਡੀਓ ਜਿੰਨੀ ਬਣੀ ਹੋਈ ਸੀ ਸਾਡੀ ਦੁਕਾਨ ਦੀ ਚੋਰੀ ਦੀ, ਉਹ ਸਾਰੀਆਂ ਪੁਲਿਸ ਵਾਲੇ ਦਿੱਤੀਆਂ ਹੋਈਆਂ ਨੇ, ਪਰ ਪੁਲਿਸ ਵਾਲਿਆਂ ਨੇ ਸਾਡਾ ਕੁਝ ਨਹੀਂ ਕਰਿਆ।
ਤੇ ਹੁਣ?
ਹੁਣ ਸਾਡਾ ਕੀ ਉਹ ਡੀਵੀਆਰ ਡੀਵੀਆਰ ਲੈ ਕੇ ਚੱਕ ਕੇ, ਹੁਣ ਸਾਡਾ ਸਾਨੂੰ ਉਹਦੇ ਵਿੱਚ ਮਿਲਣਾ ਹੀ ਕੀ ਹੈ ਤੇ ਪਿੱਛੇ ਨਹੀਂ ਕੋਈ ਸਾਨੂੰ ਮਿਲਿਆ ਜੀ।
ਡੀਵੀਆਰ।
ਅਗਰ ਇਹਨਾਂ ਨੇ ਨਾ ਕੁਛ ਕੀਤਾ, ਅਸੀਂ ਰੋਡ ਜਾਮ ਕਰਾਂਗੇ, ਐਸਐਸਪੀ ਦੇ ਪੇਸ਼ ਹੋਵਾਂਗੇ।
ਕੀ ਲੱਗਦਾ ਕੀ ਆ ਵੀ
ਸਾਨੂੰ ਉਮੀਦ ਨਹੀਂ ਵੀ ਇਹ ਕੋਈ ਕਰ ਦੇਣਗੇ ਜੀ। ਜਦ ਦੋ ਚੋਰੀਆਂ ਸਾਡੇ ਕੁਝ ਨਹੀਂ ਬਣਿਆ ਹੈਗਾ, ਸਾਨੂੰ ਉਮੀਦ ਨਹੀਂ, ਸਾਡਾ ਕੋਈ ਹੱਲ ਕੀਤਾ ਜਾਵੇ।
ਲਗਾਤਾਰ ਤੁਹਾਡੀ ਹੀ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਹੁਣ ਕੀ ਕਹਿ ਸਕਦੇ ਆ ਜੀ, ਕੋਈ ਬੰਦਾ ਗੈਲੇ ਪਿਆ ਸਾਡੇ, ਇਹ ਕਾਰਵਾਈ ਨਹੀਂ ਕੋਈ ਕਰਦੇ ਹੈਗੇ, ਕੋਈ ਚੱਕਰ ਨਹੀਂ ਚੱਕਦੇ।
ਹਾਂਜੀ, ਨਾਮ ਦੱਸ ਦਿਓ ਆਪਣਾ, ਕਿਹੜਾ ਏਰੀਆ, ਕਾਹਦੀ ਸ਼ਾਪ ਹੈ,
ਨਾਮ ਮੇਰਾ ਪਵਨਜੀਤ ਸਿੰਘ ਆ ਜੀ। ਸ਼ਾਪ ਮੇਰੀ ਸੈਨੀਟਰੀ ਸਮਰਸੀਬਲ ਬੋਰਾਂ ਦੀਆਂ ਟੂਟੀਆਂ ਦੀ ਸ਼ਾਪ ਹੈ ਜੀ। ਪਿੰਡ ਮੇਰਾ ਸ਼ਾਮਗੜ੍ਹ ਹੈ ਜੀ, ਇਹ ਪਿੰਡ ਹੈਗਾ ਜੀ ਕੋਟਲਾ ਸ਼ਮਸਪੁਰ, ਇੱਥੇ ਸ਼ਾਪ ਹੈ ਜੀ ਮੇਰੀ।
ਕੀ ਘਟਨਾ ਵਾਪਰੀ ਹੈ ਤੇ ਹੁਣ ਤੱਕ ਕਿੰਨੀ ਵਾਰ ਇਹ ਘਟਨਾ ਵਾਪਰੀ?
ਇਹ ਤੀਜਾ ਚਾਂਸ ਹੋ ਰਿਹਾ ਜੀ, ਤੀਜੀ ਵਾਰ ਚੋਰੀ ਹੋਈ ਦੁਕਾਨ ਤੇ। ਪਹਿਲਾਂ ਵੀ ਅਸੀਂ ਇਤਲਾਹ ਕਰੀ ਹੈ ਚੌਂਕੀ ਦੇ ਵਿੱਚ, ਕੋਈ ਸਾਡੀ ਕਾਰਵਾਈ ਨਹੀਂ ਹੋਈ। ਤੇ ਲਗਭਗ ਇਹ 1 ਤੋਂ 2 ਵਜੇ ਦੇ ਵਿੱਚ ਦੀ ਗੱਲ ਹੈ ਜੀ, ਕਿਉਂ 2:30 ਵਜੇ ਮੈਂ ਆ ਕੇ ਦੁਕਾਨ ਤੇ ਕੈਮਰੇ ਚੈੱਕ ਕਰੇ, ਕੈਮਰੇ ਮੇਰੇ ਬੰਦ ਹੋ ਗਏ ਸੀ। ਆਨਲਾਈਨ ਦੇਖਦਾ ਰਹਿੰਦਾ ਮੈਂ, ਤੇ ਕੈਮਰੇ ਮੇਰੇ ਚੱਲ ਨਹੀਂ ਰਹੇ ਸੀ। ਤੇ ਦੁਕਾਨ ਤੇ ਮੈਂ ਚੈੱਕ ਕਰਿਆ ਤੇ ਸ਼ਟਰ ਨੂੰ ਤੋੜਿਆ ਹੋਇਆ ਸੀ।
ਰਾਤ ਨੂੰ ਚੈੱਕ ਕੀਤੇ ਕੈਮਰੇ ਤੁਸੀਂ?
ਰਾਤ ਨੂੰ, ਹਾਂਜੀ ਹਾਂ, ਰਾਤ ਨੂੰ ਡੇਲੀ ਕੈਮਰੇ ਚੈੱਕ ਕਰਕੇ ਪੈਂਦਾ ਜੀ ਮੈਂ। 12:45 ਵਜੇ ਮੇਰੇ ਕੈਮਰੇ ਚੱਲਦੇ ਸੀ ਲਗਭਗ, 2:30 ਵਜੇ ਕੈਮਰੇ ਬੰਦ ਸੀ। ਜਦ ਮੈਂ ਆ ਕੇ ਦੇਖਿਆ ਤਾਂ ਦੁਕਾਨ 'ਚ ਸਾਰਾ ਸਮਾਨ ਤੋੜਿਆ ਭੰਨਿਆ ਪਿਆ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਜਿਹੜਾ ਹੁਣ ਦਾ ਨੁਕਸਾਨ ਹੈ ਲਗਭਗ 5 ਲੱਖ ਤੋਂ ਉੱਪਰ ਹੀ ਹੈ।
ਜਿਹੜਾ ਪਹਿਲਾਂ ਨੁਕਸਾਨ, ਦੋ ਚੋਰੀਆਂ ਪਹਿਲਾਂ ਹੋ ਗਈਆਂ, ਲਗਭਗ 10-11 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਕਿਹੜੇ ਕਿਹੜੇ ਮਹੀਨੇ ਚ ਹੋਈ ਸੀ?
ਪਹਿਲਾਂ ਜੀ ਹੋਈ ਮੇਰੇ 2025 ਦੇ ਵਿੱਚ ਜੁਲਾਈ ਦੇ ਵਿੱਚ ਹੋਈ ਆ, 15 ਜੁਲਾਈ ਨੂੰ, ਤੇ ਹੁਣ 9 ਦਸੰਬਰ ਨੂੰ ਹੋਈ ਆ ਜੀ 25 ਦੇ ਵਿੱਚ, ਅੱਜ ਫੇਰ ਹੋ ਗਈ ਜੀ। ਕੱਲ੍ਹ ਇੱਕ 2 ਮਹੀਨੇ ਪੂਰੇ ਹੋਣੇ ਜੀ ਚੋਰੀ ਨੂੰ।
ਸਾਲ ਤੋਂ ਪਹਿਲਾਂ ਹੀ ਤਿੰਨ ਚੋਰੀਆਂ ਤਿੰਨ ਚੋਰੀਆਂ ਹੋ ਗਈਆਂ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤਿੰਨ ਚੋਰੀਆਂ ਹੋਈਆਂ, ਹਾਂਜੀ, ਸਾਲ ਤੋਂ ਪਹਿਲਾਂ। ਕੋਈ ਕਾਰਵਾਈ ਨਹੀਂ ਹੋਈ। ਚੌਂਕੀ ਵਾਲਿਆਂ ਦੇ ਗੇੜੇ ਮਾਰ ਮਾਰ ਥੱਕ ਗਿਆ ਜੀ ਮੈਂ ਤਾਂ ਇਹਨਾਂ ਦੇ, ਹਨਾ।
ਪ੍ਰਸ਼ਾਸਨ ਨੂੰ ਦੱਸ।
ਇਹਨਾਂ ਤਾਂ ਪਹਿਲਾਂ ਤਾਂ ਇਹਨਾਂ ਨੇ FIR ਹੀ ਨਹੀਂ ਕਰੀ ਜਿਹੜੀ ਜੁਲਾਈ 'ਚ ਚੋਰੀ ਹੋਈ ਸੀ। ਜਿਹੜੀ ਆ ਦੂਈ ਚੋਰੀ ਹੋਈ ਆ, ਉਹ ਵੀ FIR ਇਹਨਾਂ ਨੇ ਬਹੁਤ ਔਖੀ ਦਿੱਤੀ ਆ ਮੈਨੂੰ। ਹੁਣ ਦੇਖਦੇ ਹੁਣ ਕੀ ਕਾਰਵਾਈ ਕਰਦੇ ਨੇ। ਉਲਟਾ ਸਾਨੂੰ ਕਹਿੰਦੇ ਨੇ ਤੁਸੀਂ ਧਿਆਨ ਰੱਖੋ, ਤੁਸੀਂ ਚੌਕੀਦਾਰ ਰੱਖੋ। ਫਿਰ ਇਹ ਕਾਹਦੇ ਵਾਸਤੇ ਬੈਠੇ ਨੇ ਜੀ? ਇਹ ਕਾਹਦੀ ਤਨਖਾਹ ਲੈਂਦੇ ਨੇ?
ਰਾਤ ਕਿੰਨੇ ਵਜੇ ਗਏ ਸੀਗੇ ਦੁਕਾਨ ਬੰਦ ਕਰਕੇ?
ਦੁਕਾਨ ਬਾਈ 7 ਵਜੇ ਗਿਆ ਜੀ ਮੈਂ ਲਗਭਗ। ਹਾਂਜੀ।
ਤੇ DVR ਵਗੈਰਾ ਚੋਂ ਚੈੱਕ ਕੀਤੀ ਸੀਸੀਟੀਵੀ ਰਿਕਾਰਡਿੰਗ?
DVR ਲੈ ਗਈ ਚੱਕ ਕੇ। ਹਾਂ, DVR ਨਾਲ ਹੀ ਲੈ ਗਏ ਤੋੜ ਕੇ ਉਹ।
DVR ਤਾਂ ਨਾਲ ਲੈ ਗਏ ਨਾ ਉਹ।
ਹਾਂਜੀ ਹਾਂ, DVR ਲੈ ਗਏ, ਕੈਮਰੇ ਵਗੈਰਾ ਸਾਰੇ ਥੱਲੇ ਨੂੰ ਕਰਤੇ।
ਹਾਂਜੀ, ਮੇਰਾ ਨਾਮ ਹਰਵੀਰ ਸਿੰਘ ਕੰਗ ਹੈ। ਮੈਂ ਇਸੇ ਪਿੰਡ ਦਾ ਰਹਿਣ ਵਾਲਾ ਹਾਂ, ਕੋਟਲਾ ਸ਼ਮਸਪੁਰ ਦਾ। ਤੇ ਇਹ ਦੁਕਾਨ ਸਾਡੀ ਬਹੁਤ ਪੁਰਾਣੀ ਹੈ। ਪਹਿਲਾਂ ਹੇਠੋਂ ਕਰਦੇ ਹੁੰਦੇ ਸੀ, ਫਿਰ ਇੱਥੇ ਨਾ ਜਗ੍ਹਾ ਲੈ ਕੇ ਆਪਣਾ ਸੈਨੇਟਰੀ ਤੇ ਆ ਬੋਰਾਂ ਵਗੈਰਾ ਦਾ ਕੰਮ ਕਰਦੇ ਹਨ। ਤੇ ਲਗਭਗ ਪਿਛਲੇ 3-4 ਮਹੀਨਿਆਂ ਤੋਂ ਇਹ ਲਗਾਤਾਰ ਚੋਰੀ ਦੀਆਂ ਸ਼ਿਕਾਇਤਾਂ ਇੱਥੋਂ ਚੋਰੀ ਹੋ ਰਹੀ ਹੈ। ਤੇ ਤਕਰੀਬਨ ਕੱਲ ਵੀ ਮੇਰੀ ਰੋਜ਼ ਦੀ ਰੂਟੀਨ ਦੇ ਮੁਤਾਬਕ ਮੈਂ ਆਪਣਾ ਗੁਰਦੁਆਰੇ ਤੇ ਸੈਰ ਕਰਨ 4 ਕੁ ਵਜੇ ਜਾ ਰਿਹਾ ਸੀ। ਫਿਰ ਮੈਨੂੰ ਆਪਣੇ ਪਿੰਡ, ਸਾਡੇ ਪਿੰਡ ਸਰਪੰਚ ਮਨਦੀਪ ਸਿੰਘ ਮਿਲੇ ਤੇ ਅਸੀਂ ਇੱਥੇ ਆ ਕੇ ਮੌਕਾ ਦੇਖਿਆ ਤੇ ਚੋਰਾਂ ਨੇ ਸ਼ਟਰ ਦਾ ਕਟਰ ਨਾਲ ਵੱਢ ਕੇ ਸ਼ਟਰ ਅੰਦਰ ਦਾਖਲ ਹੋਏ ਤੇ ਡੀਵੀਆਰ ਵਗੈਰਾ ਤੇ ਹੋਰ ਟੂਟੀਆਂ ਦਾ ਕਾਫੀ ਸਮਾਨ, ਮੋਟਰਾਂ ਵਗੈਰਾ, ਤਾਰਾਂ, LCD ਵੀ ਲੈ ਗਏ।
LCD ਵੀ ਲੈ ਗਏ, LCD ਵੀ ਲੈ ਗਏ ਖੋਲ ਕੇ, ਪਹਿਲਾਂ LCD ਵੀ ਲੈ ਕੇ ਲੈ ਗਏ।
ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ।
ਜਿਹੜੀਆਂ ਪਹਿਲਾਂ ਵਾਰਦਾਤਾਂ ਹੋਈਆਂ, ਉਹਨਾਂ ਦੀ ਸੀਸੀਟੀਵੀ ਫੁਟੇਜ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਪਹਿਲਾਂ?
ਸਾਰੀ ਦਿੱਤੀ ਹੋਈ, ਹਰ ਵਾਰ ਦਿੱਤੀ ਹੈ ਜੀ।
ਆਪ।
ਉਹ ਸਾਰੀਆਂ ਰਿਕਾਰਡਿੰਗਾਂ ਪਈਆਂ ਸੀ DVR ਦੇ ਵਿੱਚ, ਦਿੱਤੀਆਂ ਹੋਈਆਂ ਨੇ ਜੀ ਉਹ। ਕੋਈ ਕਾਰਵਾਈ ਨਹੀਂ ਹੋਈ ਸਾਡੀ, ਕੋਈ ਸੁਣਵਾਈ ਨਹੀਂ ਹੋਈ ਕਿਤੇ ਵੀ।
ਉਹਨਾਂ ਦੇ
ਸ਼ਾਮ ਤੋਂ ਦੇਖੋ ਜੀ, ਹੁਣ ਮੌਕੇ ਤੇ ਪਹੁੰਚੇ ਆ, ਬਾਕੀ ਦੀ ਸਟੇਟਮੈਂਟ ਲੈਂਦੇ ਆ, ਦੱਸ ਦੇਣ ਵੀ ਕੀ ਕੀ ਚੋਰੀ ਹੋਇਆ। ਤੇ ਪਹਿਲਾਂ ਵੀ ਚੋਰੀ ਹੋਈ ਸੀ, ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੀ ਵੀ ਭਾਲ ਜਾਰੀ ਹੈ। ਬਾਕੀ ਹੁਣ ਵੀ ਜਲਦੀ ਜਲਦੀ ਡੱਬ ਚੁਕਾ ਕੇ ਅਗਲੀ ਕਾਰਵਾਈ ਜਾਣਾ ਲੈਂਦੀ ਜਾਵੇ।
ਸਾਲ ਦੇ ਵਿੱਚ ਤੀਜੀ ਚੋਰੀ ਆ। ਪਹਿਲਾਂ ਕੋਈ ਜਿਹੜੀਆਂ ਸੀਸੀਟੀਵੀ ਫੁਟੇਜ ਦੇਖੀਆਂ ਨੇ, ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਈ ਹੈ ਜੀ ਹੁਣ ਤੱਕ?
ਚਾਚੇ ਜੀ ਇੱਥੇ ਸੀ, ਕੋਈ ਸੁਰਾਗ ਨਹੀਂ ਲੱਭਿਆ ਨਹੀਂ ਹੈਗਾ। ਅੱਜ ਵੀ ਕੈਮਰੇ 'ਚ ਵੀ ਸਾਰੇ ਤਕਰੀਬਨ ਨਾਲ ਸਾਰੇ ਚੈੱਕ ਕਰਦੇ ਆ, ਜਲਦੀ ਟ੍ਰੇਸ ਕਰਾਂਗੇ ਹਰ ਹਾਲਤ 'ਚ।
ਤੇ ਇਸ ਵਾਰ ਜਿਹੜੇ DVR ਵੀ ਨਾਲ ਲੈ ਗਏ ਨੇ, ਲੱਗਦਾ ਵੀ ਇਸ ਵਾਰ ਕਾਰਵਾਈ।
ਦੇਖੋ, DVR ਜਿਹੜਾ ਲੈ ਕੇ ਗਏ ਨੇ, ਕਿਸੇ ਭੇਤੀ ਬੰਦੇ ਦਾ ਕੰਮ ਹੈ ਇਹਨਾਂ ਦਾ, ਤੇ ਜਿੱਥੇ DVR ਲੈ ਕੇ ਗਏ ਨੇ ਉੱਥੇ ਕਿਸੇ ਨੂੰ ਪਤਾ ਨਹੀਂ ਲੱਗ ਸਕਦਾ ਕਿ DVR ਕਿੱਥੇ ਲੱਗਿਆ ਹੋਇਆ। ਇਹ ਤਕਰੀਬਨ ਇਹਨਾਂ ਦੇ ਕੋਈ ਭੇਤੀ ਬੰਦੇ ਦਾ ਕੰਮ ਆ, ਜਾਂ ਤਾਂ ਕੋਈ ਵਰਕਰ ਹਟਾਇਆ ਹੋਣਾ ਪਹਿਲਾਂ। ਬਾਕੀ ਕੋਈ ਗੱਲ ਨਹੀਂ, ਟ੍ਰੇਸ ਕਰਾਂਗੇ ਹਰ ਹਾਲਤ ਵਿੱਚ।
ਦੇਖੋ ਜੀ, ਗੱਲ ਆਇਆ।